luckygoldsmith ਨੂੰ ਪਿਆਰ ਤੇ ਸਪੋਰਟ ਕਰਨ ਵਾਲੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ luckygoldsmith ਆਪਣੇ ਕ੍ਰੋਕੋਡਾਈਲ ਟਰੈਕਟਰ ਦੇ ਨਾਲ ਟਰਾਲੀ ਖਿੱਚ ਮੁਕਾਬਲੇ ਦੇ ਮੇਲੇ ਲਾਉਂਦਾ ਪਿਆ ਗਾ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਜਦੋਂ ਟਰੈਕਟਰ ਚੱਲਦਾ ਪਿਆ ਸੀ ਤਾਂ ਟਰੈਕਟਰ ਅਚਾਨਕ ਅੱਗੇ ਜ਼ਿਆਦਾ ਵੇਟ ਹੋਣ ਕਰਕੇ ਟਰੈਕਟਰ ਅੱਗੋਂ ਟੁੱਟ ਜਾਂਦਾ ਤੇ ਇੱਕ ਭਾਰੀ ਨੁਕਸਾਨ ਹੋ ਜਾਂਦਾ ਹੈਗਾ luckygoldsmith ਦਾ। ਸੋ ਜਿਸ ਤੋਂ ਬਾਅਦ ਬਹੁਤ ਸਾਰੇ ਪੇਜਾਂ ਵਾਲਿਆਂ ਦੁਆਰਾ ਉਸ ਵੀਡੀਓ ਨੂੰ ਕੱਟ-ਕੱਟ ਕੇ ਅਪਲੋਡ ਕੀਤਾ ਗਿਆ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਸਾਰੀਆਂ ਵੀਡੀਓਜ਼ ਤੋਂ ਬਾਅਦ ਫਿਰ ਹੈਪੀ ਗੋਲਡਸਮਿਥ ਨੇ, ਜੋ luckygoldsmith ਦਾ ਛੋਟਾ ਭਰਾ ਹੈਗਾ, ਉਸਨੇ ਇੱਕ ਸਟੋਰੀ ਤੇ ਫੋਟੋ ਪਾਈ ਜਿਹਦੇ ਵਿੱਚ ਹੈਪੀ ਨੇ ਲਿਖਿਆ ਕਿ ਮੇਰੀ ਸਾਰੇ ਪੇਜਾਂ ਵਾਲੇ ਭਰਾਵਾਂ ਨੂੰ ਬੇਨਤੀ ਹੈ ਕਿ ਟੁੱਟਦੀ ਚੀਜ਼ ਦੀ ਵੀਡੀਓ ਨਾ ਪਾਇਆ ਕਰੋ, ਪਹਿਲਾਂ ਹੀ ਟੋਚਨ ਸਟੰਟ ਬੰਦ ਹੋ ਗਏ, ਟਰਾਲੀ ਮੁਕਾਬਲੇ ਬਹੁਤ ਵਧੀਆ ਚੱਲ ਰਹੇ ਨੇ, ਅਸੀਂ ਨਹੀਂ ਚਾਹੁੰਦੇ ਕਿ ਆਪਣੇ ਕਰਕੇ ਇਸ ਚੀਜ਼ ਤੇ ਕੋਈ ਇਫੈਕਟ ਪਵੇ। ਅੱਜ ਤੱਕ ਆਪਾਂ ਕਿਸੇ ਵੀਡੀਓ ਨੂੰ ਪਾਉਣ ਤੋਂ ਨਹੀਂ ਰੋਕਿਆ, ਬਸ ਰਿਕੁਐਸਟ ਹੀ ਆ। ਮੈਨੂੰ ਪਤਾ ਬਹੁਤ ਪੇਜਾਂ ਵਾਲਿਆਂ ਨੇ ਵੀਡੀਓ ਪਾਤੀਆਂ, ਹੋ ਸਕਦਾ ਤਾਂ ਡਿਲੀਟ ਕਰ ਦਿਓ, ਜਿੰਨਾ ਕੰਟਰੋਲ ਹੋ ਸਕਦਾ ਓਨਾ ਕਰ ਲਈਏ। ਤੁਹਾਨੂੰ ਸਭ ਨੂੰ ਪਤਾ ਕਿ ਆਪਣੇ ਟਰੈਕਟਰ ਦੀਆਂ ਵੀਡੀਓਜ਼ ਬਹੁਤ ਚੱਲਦੀਆਂ ਨੇ, ਬਸ ਇਸ ਚੀਜ਼ ਦਾ ਡਰ ਆ ਕਿ ਕਿਸੇ ਗੌਰਮੈਂਟ ਅਫੀਸ਼ੀਅਲ ਤੱਕ ਇਹ ਨਾ ਪਹੁੰਚ ਜਾਵੇ, ਟਰਾਲੀ ਮੁਕਾਬਲੇ ਇਦਾਂ ਹੀ ਚੱਲਦੇ ਰਹਿਣ। ਸੋ ਇੱਥੇ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਉਸ ਵੀਡੀਓ ਨੂੰ ਅੱਗੇ ਨਾ ਸ਼ੇਅਰ ਕਰੋ, ਉੱਥੇ ਹੀ ਬੰਦ ਕਰ ਦੇਵੋ, ਡਿਲੀਟ ਕਰ ਦੇਵੋ। ਬਾਕੀ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।